ਇਹਦੇ ਵਿੱਚ ਖੋਲ ਕੇ ਦੇਖਾਂ।
ਤੁਸੀਂ ਖੋਲ ਕੇ ਦੇਖੋ। ਹਾਂਜੀ।
You tube ਵਾਲਿਆਂ ਨੇ ਤਾਂ ਪੈਕਿੰਗ ਹੀ ਬੜੀ ਤਕੜੀ ਹੈ।
ਹਾਂ, ਬਹੁਤ ਜ਼ਿਆਦਾ।
ਹਨਾ?
ਬਹੁਤ ਖਾਸ ਹੈ, ਵੀਆਈਪੀ ਪੈਕਿੰਗ।
ਵੀਆਈਪੀ ਪੈਕਿੰਗ ਆ ਭਾਈ। ਇਹ ਕੀ ਚੱਕੀ ਆਉਨੇ ਹੋ?
ਨਾ ਨਾ, you tube ਨੇ ਭੇਜਿਆ ਗਿਫਟ।
ਆਪਾਂ ਨੂੰ ਗਿਫਟ ਭੇਜਿਆ you tube ਨੇ?
ਹਾਂਜੀ।
ਆਪਾਂ ਨੂੰ ਕੀ ਗਿਫਟ ਭੇਜਤਾ?
ਪਤਾ ਨਹੀਂ।
ਆਪਣੇ ਪੰਜਾਹ ਹਜ਼ਾਰ ਹੋ ਗਏ, ਉਹ ਖੁਸ਼ੀ 'ਚ ਗਿਫਟ ਭੇਜਿਆ।
ਆਪਾਂ ਨੂੰ ਇਹ ਤਾਂ ਲੱਖ ਤੋਂ ਭੇਜਦੇ ਹੁੰਦੇ ਨੇ, ਲੱਖ ਤੋਂ ਉਹ ਬਟਨ ਜਾਂ ਭੇਜਦੇ ਹੁੰਦੇ ਨੇ,
ਆਪਾਂ ਨੂੰ ਪੰਜਾਹ ਤੋਂ ਵੀ ਆ ਗਿਆ। ਆਪਾਂ ਖਾ ਆਪਾਂ ਨੂੰ ਪੰਜਾਹ ਤੋਂ ਵੀ ਆ ਗਿਆ।
ਪਲੇ ਬਟਨ ਭੇਜਦੇ ਹੁੰਦੇ ਆ ਲੱਖ ਤੋਂ।
ਆਪਾਂ ਨੂੰ ਪੰਜਾਹ ਤੋਂ ਵੀ ਆ ਜਾਂਦੇ ਆ।
ਅੱਛਾ, ਆਪਾਂ ਨੂੰ ਕੀ ਗਿਫਟ ਭੇਜਿਆ? ਕੋਈ ਪੰਜਾਹ ਤੋਂ ਭੇਜਦੇ ਹੋਣਗੇ ਨਾ। ਲੈ ਦੇਖ ਲੈਣੇ, ਖੋਲ ਕੇ ਚੱਕ ਲਿਓ ਭਾਈ। ਫੜਾਓ ਭਾਈ, ਕੀ ਲਿਆਂਦਾ ਗਿਫਟ?
ਆ ਲਓ ਨਾ।
ਇਹ ਕੀ ਹੈ ਇਹਦੇ ਵਿੱਚ?
ਤੁਸੀਂ ਖੋਲ ਕੇ ਦੇਖੋ।
ਖੋਲ ਕੇ ਦੇਖਾਂ।
ਹਾਂਜੀ।
You tube ਵਾਲਿਆਂ ਨੇ ਤਾਂ ਪੈਕਿੰਗ ਹੀ ਬੜੀ ਤਕੜੀ ਹੈ।
ਹਾਂ, ਬਹੁਤ ਜ਼ਿਆਦਾ।
ਹਨਾ?
ਬਹੁਤ ਖਾਸ ਹੈ, ਵੀਆਈਪੀ ਪੈਕਿੰਗ।
ਵੀਆਈਪੀ ਪੈਕਿੰਗ ਆ ਭਾਈ।
ਹਾਂਜੀ।
ਆ ਬੱਲੇ, ਆ ਤਾਂ ਭਾਈ ਉਹਨਾਂ ਨੇ ਕਮਾਲ ਹੀ ਕਰਤੀ ਆਪਾਂ ਨੂੰ।
ਆ ਬੱਲੇ
ਆਪਾਂ ਨੂੰ ਆਇਆ ਜੀ, ਆਪਣੇ ਅੱਜ ਹੋਏ ਨੇ you tube ਤੇ ਪੰਜਾਹ ਕੇ ਫੋਲੋਵਰ, ਜਾਣੀ ਕਿ ਪੰਜਾਹ ਹਜ਼ਾਰ ਆਪਣਾ ਫੋਲੋਵਰ ਹੋ ਗਿਆ, ਤੇ ਆਪਾਂ ਨੂੰ ਬਣਾ ਕੇ ਦਿੱਤਾ ਜੀ you tube ਨੇ ਪੰਜਾਹ ਕੇ ਦਾ ਪਲੇ ਬਟਨ।
ਬੱਲੇ, ਪੰਜਾਹ ਹਜ਼ਾਰ।
ਆਹ ਦੇਖੋ ਜੀ ਸਾਡਾ ਪਲੇ ਬਟਨ। ਇਹ ਬਣਾਇਆ ਜੀ ਮੇਰੇ ਦੋਹਤਿਆਂ ਨੇ, ਅਰਮਾਨ ਸਿੰਘ ਤੇ ਅਨਮੋਲ ਸਿੰਘ ਨੇ। ਇਹ ਦੋਨਾਂ ਨੇ ਅੱਜ ਸਾਰਾ ਦਿਨ ਚ ਮੈਨੂੰ ਇਹ ਗਿਫਟ ਦਿੱਤਾ ਹੈ ਜੀ। ਆਹ ਦੇਖੋ ਤੁਸੀਂ you tube the play button. ਤੁਸੀਂ ਤਾਂ ਪਹਿਲਾਂ ਤਾਂ ਐਂ ਦੱਸੋ ਕਮੈਂਟਾਂ ਦੇ ਵਿੱਚ ਵੀ ਇਹ ਪਲੇ ਬਟਨ ਤੁਹਾਨੂੰ ਕਿਵੇਂ ਲੱਗਿਆ।
ਦੇਖੋ, ਸਾਨੂੰ ਕਿੰਨੀ ਖੁਸ਼ੀ ਹੋਣੀ ਚਾਹੀਦੀ, ਤੁਹਾਡੇ ਨਾਲ you tube ਬੈਠਾ ਹੈ, ਤੁਹਾਡੇ ਨਾਲ you tube ਬੈਠਾ ਹੈ।
ਬਹੁਤ ਖੁਸ਼ੀ, You tube ਬੈਠਾ ਹੈ।
ਹਾਂ।
ਬਹੁਤ ਖੁਸ਼ੀ ਹੋਈ ਜੀ ਮੈਨੂੰ। ਪੰਜਾਹ ਹਜ਼ਾਰ ਕਰਨੇ ਵੀ ਬਹੁਤ ਔਖੇ ਐ, ਇੱਕ ਤਰ੍ਹਾਂ ਦੀ ਜ਼ਮੀਨ ਖਰੀਦਣ ਵਾਲੀ ਗੱਲ ਹੋ ਜਾਂਦੀ ਹੈ, ਬਹੁਤ ਔਖੀ ਖਰੀਦੀ ਜਾਂਦੀ ਹੈ ਜਿਵੇਂ ਇਹ ਫੋਲੋਵਰ ਇਕੱਠੇ ਕਰਨੇ ਆ ਨਾ। ਤੇ ਲੱਖ ਤੇ ਤਾਂ you tube ਆਪਾਂ ਨੂੰ ਪਲੇ ਬਟਨ ਦਿੰਦਾ ਹੀ ਹੈ, ਤੇ ਭਾਈ ਮੇਰੇ ਦੋਹਤਿਆਂ ਨੇ ਮੈਨੂੰ ਪੰਜਾਹ ਹਜ਼ਾਰ ਤੇ ਆਹ ਪਲੇ ਬਟਨ ਦਿੱਤਾ। ਦੇਖੋ ਤੁਸੀਂ ਬਣਾਇਆ, ਦੇਖੋ ਕਿੰਨਾ ਸੋਹਣਾ ਹੈ। ਆਹ ਦੇਖੋ ਜੀ ਤੁਸੀਂ, ਇਹਦੇ ਉੱਤੇ ਲਿਖਿਆ ਹੋਇਆ ਸਾਰਾ ਕੁਝ।
ਇਸ ਤੇ ਲਿਖਿਆ ਹੈ fifty K Health Harbal ਦੋ ਸੌ ਤੇਰਾਂ।
ਆਹ ਕੈਮਰਾ ਨੇੜੇ ਕਰਕੇ ਦਿਖਾਓ ਬਈ, ਸਾਰਾ ਕੁਝ ਲਿਖਿਆ ਹੋਇਆ ਦੇਖੋ ਤੁਸੀਂ, ਹਨਾ? ਹੈ ਅਰਮਾਨ ਸਿਆ, ਕਿਵੇਂ ਬਣਿਆ ਬਣਾਇਆ ਸੀ, ਕਿਵੇਂ ਤਿਆਰ ਕੀਤਾ ਸੀ ਬਈ?
ਪਹਿਲਾਂ ਤਾਂ ਇਹਦੇ ਵਾਸਤੇ
ਕਾਰਡਬੋਰਡ ਨਾਲ।
ਅੱਛਾ ਬਈ, ਇਹ ਮੇਰਾ ਅਨਮੋਲ ਹੈ ਨਾ, ਇਹਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ you tube ਦੇ ਵਿੱਚ, ਤੇ ਅਰਮਾਨ ਨੇ ਤੇ ਮੰਨਤ ਨੇ। ਮੰਨਤ ਭੈਣ ਜੀ ਆਪਦੀ ਸਹੇਲੀ ਦੇ ਘਰੇ ਗਏ ਹੋਏ ਨੇ, ਤੇ ਅਨਮੋਲ ਮੇਰੇ ਕੋਲੇ ਆ। ਇਹਨੂੰ ਬਹੁਤ ਚਾਅ ਚੜਿਆ, ਇਹ ਕਹਿੰਦਾ ਵੀ ਨਾਨੀ ਅੱਜ ਰਾਤ ਨੂੰ ਪਾਰਟੀ ਹੋਣੀ ਚਾਹੀਦੀ ਹੈ। ਅੱਜ ਅਸੀਂ ਕਰਨੀ ਪਾਰਟੀ, ਕਿੱਥੇ ਕਰਨੀ? ਕਿੱਥੇ ਕਰਨੀ ਹੈ?
ਬਾਏ।
ਹੈਂ? ਨਹੀਂ ਨਹੀਂ, ਤੂੰ ਦੱਸ ਕਿੱਥੇ ਕਰਨੀ ਹੈ? ਉਹ ਜਿਹੜਾ ਉੱਥੇ ਕਰਨੀ ਹੈ ਜੀ ਜਿਹਦਾ ਨਾਂ ਲੈਣ ਲੱਗੇ ਆਪਣਾ ਜੀਭ ਜੀ ਅਟਕਣ ਲੱਗ ਜਾਂਦੀ ਹੈ, ਕੀ ਕਹਿੰਦੇ ਹੁੰਦੇ ਨੇ ਉਹਨੂੰ?
ਸੀ ਸੀ ਐਮ ਮੈਕਡੋਨਲਡ, ਮੈਕਡੋਨਲਡ।
ਮੈਕਡੋਨਲਡ ਕੇ ਕੀ ਕਹਿੰਦੇ ਹੁੰਦੇ ਆ? ਹਾਂ, ਉੱਥੇ ਕਰਨੀ ਹੈ ਜੀ। ਇਹਦੇ ਕੋਈ ਸਪੈਲਿੰਗ ਨਹੀਂ ਸਹੀ ਬੋਲ ਸਕਦਾ ਤੇ ਇਹਨੂੰ ਕੋਈ ਸਹੀ ਕਹਿ।
ਮੈਂ ਮੈਂ ਬੋਲ ਸਕਦਾ।
ਮੈਕਡੋਨਲਡਸ।
ਮੈਕ ਮੈਕਡੋਨਲਡਸ ਜੀ, ਬਾਈ ਤੋਂ ਤਾਂ ਬੋਲਿਆ ਨਹੀਂ ਜਾਂਦਾ ਹੈਗਾ। ਤੇ ਆਹ ਦੱਸੋ ਜੀ, ਤੁਸੀਂ ਕਮੈਂਟ ਕਰਕੇ ਦੱਸੋ ਵੀ ਸਾਡਾ ਪਲੇ ਬਟਨ ਜਿਹੜਾ ਮੇਰੇ ਬੱਚਿਆਂ ਨੇ ਮੈਨੂੰ ਗਿਫਟ ਕੀਤਾ, ਤੁਹਾਨੂੰ ਕਿਵੇਂ ਲੱਗਿਆ? ਮੇਰੇ ਅਨਮੋਲ ਦਾ ਨਾਂ ਲਓ ਜੀ, ਮੇਰੇ ਲਿਖੋ ਜੀ, ਮੇਰੇ ਅਰਮਾਨ ਦਾ ਨਾਂ ਲਿਖੋ ਜੀ, ਮੰਨਤ ਭੈਣ ਜੀ ਦਾ ਲਿਖੋ ਜੀ। ਓਕੇ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਕਿਉਂਕਿ ਪਲੇ ਬਟਨ ਜਿਹੜਾ ਸਾਨੂੰ ਮਿਲਿਆ ਇਹ ਅਸੀਂ ਸਾਡਾ ਕੱਲਿਆਂ ਦਾ ਨਹੀਂ ਜੀ, ਤੁਸੀਂ ਵੀ ਬਹੁਤ ਸਹਿਯੋਗ ਦਿੱਤਾ ਹੈ, ਸਾਰਿਆਂ ਨੇ ਆਪਾਂ ਨੂੰ ਫੋਲੋ ਕੀਤਾ ਹੈ, ਆਪਣੀਆਂ ਵੀਡੀਓ ਵਾਚ ਕਰਦੇ ਹੋ ਤੁਸੀਂ, ਵਧੀਆ ਵਧੀਆ ਮਿੱਠੇ ਮਿੱਠੇ ਕਮੈਂਟ ਕਰਦੇ ਹੋ, ਤਾਂ ਇਹ ਪਲੇ ਬਟਨ ਆਉਂਦੇ ਜੀ, ਐਵੇਂ ਨਹੀਂ ਆਉਂਦੇ, ਆਪਣੇ ਭੈਣ ਭਰਾਵਾਂ ਦੇ ਸਾਥ ਨਹੀਂ ਆਉਂਦੇ, ਇਕੱਲਾ ਕੁਝ ਨਹੀਂ ਕਰ ਸਕਦਾ ਬੰਦਾ। ਤੇ ਤੁਹਾਡੇ ਪਿਆਰ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਜੀ। ਤੇ ਵਾਹਿਗੁਰੂ ਜੀ ਮਿਹਰ ਕਰਨ ਤੇ ਅੱਗੇ ਵੀ ਆਪਾਂ ਪੰਜਾਹ ਹਜ਼ਾਰ ਜਿਹੜਾ ਆਪਣਾ ਸਬਸਕ੍ਰਾਈਬਰ ਹੈ ਛੇਤੀ ਪੂਰਾ ਹੋ ਜਾਏ ਤੇ ਆਪਾਂ ਲੱਖ ਤੇ ਪਹੁੰਚ ਜਾਈਏ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਧੰਨਵਾਦ। ਧੰਨਵਾਦ ਕਰੋ ਵੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਨੂੰ।
ਧੰਨਵਾਦ ਜੀ ਸਾਰਿਆਂ ਨੂੰ।
ਸਾਰਿਆਂ ਦਾ ਜੀ ਧੰਨਵਾਦ। ਓਕੇ ਜੀ, ਬਾਏ ਬਾਏ।
Bye bye.
bye.